ਆਤਮਾ ਵਾਹਿਗੁਰੂ ਆਤਮਾ ਵਾਹਿਗੁਰੂ ਆਤਮਾ ਵਾਹਿਗੁਰੂ ਆਤਮਾ ਵਾਹਿਗੁਰੂ ਆਤਮਾ ਵਾਹਿਗੁਰੂ ਆਤਮਾ ਵਾਹਿਗੁਰੂ ਵੈਗਜੀ ਕਥਾਲ ਸਾਹਿਬ ਵੈਗਜੀ ਸਾਡੇ ਪਹਿਲਾਂ ਤਾਂ ਮੈਂ ਆਪਣੇ ਮਨ ਦੀਆਂ ਗਹਿਰਾਈਆਂ ਤੋਂ ਇਹਨਾਂ ਅਫਸੋਸ ਜ਼ਾਦ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਜੋ ਹਾਦਸਾ ਸਾਡੇ ਇੱਥੇ ਕੱਲ ਵਾਪਰਿਆ ਉਹ ਲਗਭਗ ਸਾਡੇ ਖੇਹ ਦਾ ਕਾਇਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਲੱਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਹ ਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਰ ਆਫ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਰ ਸਲੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਚਾਰ ਸਾਹਿਬ ਤੋਂ ਛੋਮੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਆ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੋਭਾਰ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ ਸਾਰੀ ਰਾਤ ਸਨੇਹ ਨਾਲ ਜਾਪ ਕੀਤਾ ਔਰ ਅੱਧ ਸਵੇਰੇ ਰਾਤੀ ਅਸੀਂ ਫੋਰਮ ਕਰਤਾ ਸੀ ਮਾਨਜੋਤ ਕਹਾਂਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ ਜੀ ਸ਼ਮਨੀ ਗੋਪਾਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ਼੍ਰੀ ਕੇਸਗੜ ਸਾਹਿਬ ਤੋਂ ਉਹਨਾਂ ਦੇ ਮਰਜ਼ੀ ਸੰਗਤ ਨੂੰ ਤੇ ਉਹਨਾਂ ਨੇ ਸਿੰਘ ਸਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਵਿੰਦ ਸਾਹਿਬ ਵਾਲ ਸਾਹਿਬ ਲਈ ਤੋਰਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਾਸਤੇ ਰੱਖੀਏ ਔਰ ਕੋਈ ਵੀ ਕੋਈ ਹਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਪੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਡੀਵੀਆਰ ਵੀ ਉੱਥੋਂ ਲੈ ਗਈ ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਸਥਿਤੀ ਇਹ ਦਿੱਕਤਾਂ ਨਹੀਂ ਘਪੜੀ ਇਹ ਸਿਰਫ ਇੱਕ ਅਚਾਨਕ ਉਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਸ਼ਾ ਅੱਗੇ ਤੋਂ ਸਾਡੇ ਹਾਲੇ ਤੇ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਕੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮਨ ਦੁਖੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਨੁੰਬਰੇ ਜਾਂਦੇ ਨੇ ਇਹ ਸਾਡੇ ਸਾਰੇ ਜਿਵੇਂ ਸਮਾਜ ਲਈ ਵੀ ਬੜੀ ਮਨਭਾਗੀ ਘਟਨਾ ਜੀ ਕਰ ਬੋਈ ਹੈ ਕਿ ਜਿਹੜਾ ਵੀ ਜਿਹੜਾ ਜਿਹੜਾ ਸ਼ਾਰਟ ਸਰਕਟ ਡਾਊਨ ਕਰਕੇ ਇਹ ਸੀ ਪ੍ਰੈਸ਼ੈਂਟ ਜਿਹੜਾ ਕਰੇ ਸੀ ਜਿੱਥੇ ਗੁਰਨਸਾਹਿਬ ਜੀ ਦਾ ਸਰਚ ਕੰਡ ਜਿਹੜਾ ਮਹਾਰਾਜ ਦੇ ਸਰੂਪ ਵਿੱਚ ਸੀ ਉਹ ਜਿਹੜਾ ਸ਼ਾਰਟ ਸਰਕਟ ਡਾਊਨ ਕਰਕੇ ਮਹਾਰਾਜ ਜੀ ਨੇ ਸੂਚਿ ਦੇ ਅੱਗੇ ਬੈਠੇ ਹੋਏ ਨੇ ਅੱਜ ਜਿਹੜੇ ਮੌਜੂਦਾ ਸਾਡੇ ਐਸਐਮਸੀ ਮੈਂਬਰ ਅਪਵਾਤੋਂ ਤੇ ਸਿੰਘ ਸਾਹਿਬ ਜਿਹੜੇ ਐ ਐਸਐਮਸੀ ਵਲੋਂ ਇਸ ਕੇਸ ਕਰਤਾ ਤੋਂ ਆਏ ਸੀ ਜਿਹੜੇ ਮਹਾਰਾਜ ਦੇ ਇਨਸਾਫ ਤੋਂ ਗੁਰਨਸਾਹਿਬ ਦੇ ਸਰੂਪਾ ਸ਼੍ਰੀ ਗੋਵਿੰਦ ਰੌਤੌਲੀ ਚੱਲੇ ਪਏ ਥੱਲੇ ਪਏਗੇ ਗੁਰਨਸਾਹਿਬ ਜੀ ਤੇ ਪਰ ਸਾਲ ਚੀਨੀ ਕਾਲ ਤੱਕ ਸਭ ਨੂੰ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਰੋਪੇ ਦੀ ਇਨਵੈਸਟੀਗੇਸ਼ਨ ਕਰਦੀ ਟੀਮ ਦਾ ਅਸੀਂ ਜਿਹੜਿਆ ਇਹਨਾਂ ਮੋਕਦੇ ਸੈਂਪਲ ਵਰਕ ਦੇ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਜਦੋਂ ਤੱਕ ਚੀਨੀ ਕਾਲ ਪਛਾੜਾ ਰਿਪੋਰਟ ਕਰਦੇ ਹੈ ਜਿਹੜੀ ਜਿਆਦਾ ਆਨ ਕਰਕੇ ਤੁਹਾਡੇ ਦੂਗੇ ਦੋ ਏਸੀ ਵਾਟੋ ਕਟੋਵੇ ਇਹਦਾ ਜਿਹੜਾ ਇਸੀ ਦਾ ਕੰਪਰੈਸ਼ਨ ਬਣਿਆ ਸੀ ਜਿਆਦਾ ਲਾਈਟ ਬਿੰਡੋ ਇਸੀ ਹੋ ਜਾਂਦਾ ਬਿੰਡ ਮੈਂਡੋ ਮੈਂ ਤਾਂ ਟੁੜੇ ਜਿਹੜੀ ਵੀ ਪੀਲ ਕਰਦੇ ਜਨਾ ਜਿੱਥੇ ਸਤਗੰਗ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ ਦੇਸੀ ਦਾ ਇਹ ਆ ਉਹ ਮੰਡੋ ਏਸੀ ਲਾਇਆ ਜੀ ਜਿਹਦੇ ਸਪਰਟ ਏਸੀ ਆ ਦੂਜੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਵਾਹ ਉਹ ਤੋਂ ਬਚੇ ਨਗਰਾਨੀ ਵੀ ਜੀ ਅਸਰ ਅੱਜ ਸਾਹਮਣੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰਵ ਕਰਦਾ ਹੈ ਜਾਂ ਧਾਰਮਿਕ ਜਗ੍ਹਾ ਨਾਲ ਉੱਤੇ ਜੀ ਉਪਰ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਤੇ ਜਵਾਰ ਸਾਹਿਬ ਰਿਹਾ ਜਿਹੜੀ ਕੋਈ ਵੀ ਧਰਮ ਦਾ ਜਿਹੜਾ ਉੱਤੇ ਜਰੂਰ ਸੁਣਨਗੇ